ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਇਹ ਨਾ ਸ਼ਾਮ ਦਾ ਟਾਈਮ ਹੋਇਆ ਵਾ, ਚਾਰ ਕੁ ਵਜੇ ਵੇ ਨੇ। ਇਹ ਨਾ ਸਰਦਾਰ ਜੀ ਉਹਨਾਂ ਨੂੰ ਚਾਹ ਬਣਾ ਕੇ ਦਿੰਨੀ ਆ ਮੈਂ, ਔਰ ਬੱਚੇ ਵੀ ਪੀ ਲੈਣਗੇ ਹੁਣ ਚਾਹ। ਬੱਚੇ ਕਹਿੰਦੇ ਹੁੰਦੇ ਸਾਨੂੰ ਚਾਹ ਬਣਾ ਕੇ ਦੇ ਦਿਓ। ਮੈਂ ਕਿਹਾ ਚੱਲ ਸਰਦਾਰ ਜੀ ਨੂੰ ਵੀ ਬਣਾ ਦੇਣੇ, ਚਲੋ ਬੱਚਿਆਂ ਨੂੰ ਵੀ। ਪੀਂਦੇ ਤਾਂ ਥੋੜ੍ਹੀ ਥੋੜ੍ਹੀ ਹੁੰਦੇ ਨੇ ਚਾਹ। ਚਲੋ ਆਪਾਂ ਚਾਹ ਬਣਾ ਕੇ ਦੇਤੀ, ਉਹਨਾਂ ਨੇ ਪੀ ਲਈ ਚਾਹ। ਫਿਰ ਨਾ ਸਰਦਾਰ ਜੀ ਹੁਣ ਇੱਧਰ ਖੇਤ 'ਚ ਆ ਗਏ ਸੀ। ਖੇਤ 'ਚ ਪਸ਼ੂਆਂ ਦਾ ਅਚਾਰ ਲੈਣ ਆਏ ਸੀ। ਇਹ ਨਾ ਉਰੇ ਅਚਾਰ ਪੱਟਣ ਲੱਗੇ ਵੇ ਨੇ। ਅਚਾਰ ਪੱਟਣ ਨੂੰ ਵੀ ਕਾਫੀ ਟਾਈਮ ਲੱਗ ਜਾਂਦਾ, ਚਲੋ ਹੈ ਨਾ, ਟਾਈਮ ਤਾਂ ਫਿਰ ਲੱਗਦਾ ਹੀ ਹੈ। ਆ ਨਾ ਉਰੇ ਹੁਣ ਸਰਦਾਰ ਜੀ ਲੱਗੇ ਵੇ ਨੇ ਅਚਾਰ ਪੱਟਣ। ਇਹ ਨਾ ਤੰਗਲੀ ਹੈ, ਤੰਗਲੀ ਬਹੁਤ ਸੋਹਣੀ ਹੈ ਇਹ। ਇਹਦੇ ਤਿੰਨ ਚਾਰ ਮਤਲਬ ਸਰੀਏ ਜਿਹੇ ਲੱਗੇ ਵੇ ਨੇ, ਬਹੁਤ ਵਧੀਆ। ਇਹ ਤਿੱਖੀ ਆ ਨਾ ਇਹ ਤੰਗਲੀ, ਉਹਦੇ ਕਰਕੇ ਨਾ ਅਚਾਰ ਤਾਂ ਹੀ ਪੱਟਿਆ ਜਾਂਦਾ। ਜੇ ਆਪਾਂ ਦੂਈ ਥੋੜ੍ਹੀ ਜਿਹੀ ਹਲਕੀ ਬਣਵਾਈਏ ਤੰਗਲੀ ਤਾਂ ਉਹਦੇ ਨਾਲ ਅਚਾਰ ਨਹੀਂ ਪੱਟਿਆ ਜਾਂਦਾ। ਇਹ ਨਾ ਬਹੁਤ ਵਧੀਆ ਮਜ਼ਬੂਤ ਟੁੱਟ ਜਾਂਦੀ ਆ ਉਹ ਨਾ, ਮਜ਼ਬੂਤ ਇਹ ਤੰਗਲੀ ਆਪ ਖੁਦ ਬਣਵਾਈ ਵੀ ਆ ਇਹ, ਤਾਂ ਕਰਕੇ ਇਹ ਇਹਦੇ ਨਾਲ ਅਚਾਰ ਬਹੁਤ ਵਧੀਆ ਪੱਟਿਆ ਜਾਂਦਾ। ਪਹਿਲਾਂ ਥੋੜ੍ਹੀ ਜਿਹੀ ਹਲਕੀ ਸੀ ਨਾ ਤੰਗਲੀ, ਉਹ ਨਾ ਟੁੱਟ ਗਈ ਤੀ, ਫਿਰ ਫਿਰ ਆਹ ਵਧੀਆ ਬਣਵਾਈ ਆਪ, ਤਾਂ ਕਰਕੇ ਫਿਰ ਵੀ ਇਹਦੇ ਨਾਲ ਨਾਲੇ ਤਾਂ ਸੁਖਾਲਾ ਰਹਿੰਦਾ ਪੱਟਣਾ। ਇਹ ਤਾਂ ਹੀ ਪੱਟਣ ਲੱਗੇ ਵੇ ਨੇ। ਇਹ ਨਾ ਆਪਣਾ ਅਚਾਰ ਉਹ ਤੱਕ ਪਿਆ ਵਾ, ਉਹ ਉੱਥੇ ਤੋਂ ਲੈ ਕੇ ਮਤਲਬ ਇੱਧਰ ਕੁਛ ਅਚਾਰ ਪਿਛਲੇ ਸਾਲ ਦਾ ਵੀ ਬਚ ਗਿਆ ਸੀ, ਉਹ ਆਪਾਂ ਨੇ ਪਾਤਾ ਸੀ ਇਹਨਾਂ ਨੂੰ ਪਸ਼ੂਆਂ ਨੂੰ। ਕੁਛ ਆਪਣਾ ਹੁਣ ਇਹ ਐਤਕੀ ਤਾਜ਼ਾ ਪਾਇਆ ਸੀ ਆਪਾਂ ਨੇ ਅਚਾਰ। ਉਹ ਹੁਣ ਰੋਜ਼ ਦੀ ਰੋਜ਼ ਚਲੋ ਪੱਟ ਲਿਆਉਂਦੇ ਨੇ, ਕਿਉਂ ਗਰਮੀਆਂ ਕਰਕੇ ਨਾ ਆਪਾਂ ਰੋਜ਼ ਹੀ ਰੋਜ਼ ਡੇਲੀ ਦੀ ਡੇਲੀ ਉਹ ਅਚਾਰ ਪੱਟ ਕੇ ਲੈ ਕੇ ਆਉਣੇ ਹੁੰਦੇ ਆ ਪਸ਼ੂਆਂ ਦਾ। ਵੀ ਮਤਲਬ ਨਾ ਉੱਥੇ ਨਾ ਵੀ ਫਿਰ ਵੀ ਜਿਹੜਾ ਥੋੜ੍ਹਾ ਥੋੜ੍ਹਾ ਚੱਲ ਪੱਟ ਕੇ ਲੈ ਕੇ ਆਉਂਦੇ ਹਾਂ ਜਿੰਨਾ ਵੀ, ਵੀ ਫਿਰ ਉਹ ਨਾ ਉਹ ਖਰਾਬ ਨਹੀਂ ਹੁੰਦਾ ਹੈਗਾ, ਘਰਾਂ ਆਇਆ ਵਾ ਫਿਰ ਤਾਜ਼ਾ ਚਲੋ ਪੈ ਜਾਂਦਾ ਹੈ ਨਾ। ਪਹਿਲਾਂ ਆਉਣ ਸਾਰ ਇਹਨਾਂ ਨੇ ਨਾ ਸਰਦਾਰ ਜੀ ਨੇ ਨਾ ਆ ਕੇ ਨਾ ਇਹਦੇ ਮਤਲਬ ਜਿਹੜਾ ਅਚਾਰ ਪੱਟਿਆ ਇਹਦੇ ਵਿੱਚੋਂ ਨਾ ਮਤਲਬ ਜਿਹੜਾ ਕੋਈ ਥੋੜ੍ਹਾ ਜਿਹਾ ਖਰਾਬ ਨਿਕਲਦਾ ਨਾ, ਉਹ ਨਿਕਲਦਾ ਇੱਕ ਅੱਧਾ ਕੁ ਟੋਕਰੀ ਹੁੰਦੀ ਆ ਖ ਨਿਕਲਦੀ ਆ ਜਿਹੜੀ, ਮਤਲਬ ਖਰਾਬ ਨਹੀਂ ਹੁੰਦਾ, ਉਹਦੇ ਵਿੱਚ ਨਾ ਮਿੱਟੀ ਰਲੀ ਵੀ ਹੁੰਦੀ ਆ। ਉਹ ਨਾ ਆਪਾਂ ਫਿਰ ਉਹ ਪਸ਼ੂਆਂ ਨੂੰ ਨਹੀਂ ਪਾਉਂਦੇ ਹੈਗੇ, ਉਹਦੇ ਵਿੱਚ ਨਾ ਮਿੱਟੀ ਰਲ ਜਾਂਦੀ ਹੈ। ਕਿਉਂ ਫਿਰ ਪਸ਼ੂਆਂ ਨੂੰ ਤਾਂ ਨਹੀਂ ਪਾਉਂਦੇ ਹੈਗੇ ਵੀ ਚਲੋ ਹੁੰਦੀ ਤਾਂ ਅੱਧੀ ਕੁ ਟੋਕਰੀ ਆ, ਉਹ ਨਾ ਆਪਾਂ ਫਿਰ ਬਸ ਇੱਥੇ ਟੋਕਰੀ 'ਚ ਪਾ ਕੇ ਰੱਖ ਲੈਂਦੇ ਨੇ ਸਰਦਾਰ ਜੀ, ਉਹ ਫਿਰ ਪਰਾਂ ਸਿੱਟ ਦਿੰਦੇ ਨੇ ਉਹ। ਬਸ ਹੋਰ ਤਾਂ ਨਹੀਂ ਕੋਈ ਵੀ ਖਰਾਬ ਨਿਕਲਦਾ ਹੈਗਾ, ਹੋਰ ਤਾਂ ਸਾਰਾ ਹੀ ਸਾਫ਼ ਹੁੰਦਾ। ਆਹ ਇਹਨਾਂ ਨੇ ਨਾ ਸਰਦਾਰ ਜੀ ਉਹਨਾਂ ਨੇ ਹੁਣ ਬਸ ਇੰਨਾ ਕੁ ਵਾਢਾ ਜਿੰਨਾ ਕੁ ਪੱਟਿਆ ਇਹ ਐਨ ਵਧੀਆ ਸਮਾਰ ਦੇਣਾ ਇਹਨਾਂ ਨੇ, ਮਤਲਬ ਜਿੰਨੀ ਕਿ ਉਨਾ ਕੀ ਪੱਟਣਾ, ਉਨੇ ਕੀ ਪੰਡਾਂ ਬੰਨ ਲੈਣੀਆਂ ਨੇ ਆਪਣੀ। ਜਿੰਨਾ ਕੁ ਇਹਦੇ ਵਿੱਚ ਅਚਾਰ ਪੱਟ ਕੇ ਆਪਾਂ ਮਤਲਬ ਚਾਹੇ ਛੇ ਪੰਡਾਂ ਬੰਨ ਲਈਆਂ, ਕਿ ਡੇਲੀ ਦੀ ਡੇਲੀ ਇੰਨੇ ਕੁ ਤਾਂ ਪੰਡਾਂ ਲੱਗਦੀਆਂ ਨੇ, ਛੇ ਸੱਤ ਹੁੰਦੀਆਂ ਨੇ ਪੱਟਣ ਨੂੰ, ਫਿਰ ਇੰਨਾ ਕੁ ਤਾਂ ਪੱਟਦੇ ਹੀ ਪੱਟਦੇ ਹਾਂ ਅਚਾਰ। ਕਿਉਂ ਪਸ਼ੂ ਕਈ ਨੇ ਨਾ ਖਾਣੇ ਵਾਲੇ, ਫਿਰ ਦੋ ਡੰਗ ਤਿੰਨ ਡੰਗ ਜਿਹੜੇ ਆਪਾਂ ਅਚਾਰ ਪਾਉਣੇ ਆ ਨਾ ਨਾ ਪਸ਼ੂਆਂ ਨੂੰ, ਫਿਰ ਉਨੇ ਡੰਗ ਆਪਾਂ ਪੱਟ ਕੇ ਲਿਆਉਣੇ ਹੁੰਦੇ ਆ। ਮੈਂ ਰੋਜ਼ ਦੀ ਡੇਲੀ ਦੀ ਡੇਲੀ ਉਹ ਪੱਟਣਾ ਹੁੰਦਾ ਇਹ ਅਚਾਰ। ਤਾਂ ਕਰਕੇ ਆਪਾਂ ਹੁਣ ਉਰੇ ਬਸ ਆਲੇ ਦੁਆਲੇ ਆਦੇ ਆਪਣੇ ਆਰ ਕੰਡੀ ਲਾਈ ਵੀ ਆ, ਆਹ ਤਾਰ ਲਾਈ ਵੀ ਆ ਇਹ ਆਰ ਕੰਡੀ ਦੀ, ਮਤਲਬ ਚਾਰੇ ਪਾਸੇ ਲਾਈ ਵੀ ਆ ਵੀ ਮਤਲਬ ਇਹ ਤਾਂ ਲਾਈ ਵੀ ਆ ਵੀ ਕਈ ਵਾਰੀ ਨਾ ਵੀ ਪਸ਼ੂ ਨਾ ਕੋਈ ਵੜੇ ਹੈ ਨਾ, ਵੀ ਨਹੀਂ ਫਿਰ ਨਾ ਇਹਦੇ ਪਰ 'ਚ ਨਾ ਜੇ ਨਹੀਂ ਲਾਉਂਦੇ ਹੈਗੇ ਫਿਰ ਕਈ ਵਾਰੀ ਬਾਹਰ ਪਸ਼ੂ ਜਿਹੜੇ ਛੱਡ ਦਿੰਦੇ ਨੇ, ਚਲੋ ਉਹ ਵਿੱਚ ਵੜ ਜਾਂਦੇ ਨੇ ਇਹਦੇ ਵਿੱਚ ਅਚਾਰ 'ਚ, ਉਹਨਾਂ ਫਿਰ ਨਾ ਇਹਦੇ ਪਰ ਅਚਾਰ ਪਰ ਉੱਪਰ ਚੜ੍ਹ ਜਾਂਦੇ ਨੇ, ਤਾਂ ਕਰਕੇ ਉਹ ਫਿਰ ਪੱਟ ਦਿੰਦੇ ਨੇ, ਖਰਾਬ ਕਰ ਦਿੰਦੇ ਨੇ। ਕਿਉਂ ਇਹਦੇ ਪਰ ਤਰਪਾਲ ਜਿਹੀ ਵੀ ਪਾਈ ਵਾ, ਬਹੁਤ ਵਧੀਆ ਐਨ ਵਧੀਆ ਢਕਿਆ ਵਾ ਇਹ ਚੰਗੀ ਤਰ੍ਹਾਂ। ਅੱਜ ਨਾ ਥੋੜ੍ਹੀ ਜਿਹੀ ਮਿੱਟੀ ਵੀ ਪੱਟਣੀ ਸੀ ਉੱਪਰੋਂ, ਮਿੱਟੀ ਤਾਰਨੀ ਤੀ, ਫਿਰ ਉਹਦੇ ਕਰਕੇ ਜ਼ਿਆਦਾ ਟਾਈਮ ਲੱਗ ਗਿਆ। ਫਿਰ ਮਿੱਟੀ ਤਾਰ ਕੇ ਪਰਾਂ ਰੱਖਣੀ ਪੈਂਦੀ ਹੈ, ਤਾਂ ਕਰਕੇ ਫਿਰ ਉਹ ਘੰਟਾ ਤਾਂ ਉਹੀ ਮਿੱਟੀ ਤਾਰਨ ਨੂੰ ਲੱਗ ਜਾਂਦਾ, ਫਿਰ ਬਹੁਤ ਟਾਈਮ ਲੱਗ ਜਾਂਦਾ। ਆਦੇ ਉਰੇ ਨਾ ਸਰਦਾਰ ਜੀ ਹੁਣ ਨਾ ਸਫਾਈ ਕਰ ਰਹੇ ਨੇ, ਹੁਣ ਐਨ ਚੰਗੀ ਤਰ੍ਹਾਂ ਇਹਨਾਂ ਨੇ ਨਾ ਸਾਫ਼ ਕਰ ਦੇਣਾ ਹੈ ਨਾ। ਮਤਲਬ ਜਿਹੜੀ ਇਹ ਮਿੱਟੀ ਆ ਨਾ, ਇਹ ਵਿੱਚ ਅਚਾਰ ਦੇ ਵਿੱਚ ਮਿੱਟੀ ਰਲੀ ਵੀ ਆ ਇਹ ਨੀਚੇ ਤੋਂ, ਇਹ ਨਹੀਂ ਪਾਉਣਾ ਹੈਗਾ ਅਚਾਰ ਇਹ ਇਹ ਬਸ ਨਾ ਟੋਕਰੀ ਦੇ ਵਿੱਚ ਪਾ ਲੈਣਗੇ ਕਿ ਉਹਦੇ ਵਿੱਚ ਥੱਲੇ ਮਿੱਟੀ ਰਲ ਗਈ। ਇਹ ਨਾ ਬਸ ਟੋਕਰੀ ਦੇ ਵਿੱਚ ਪਾ ਕੇ ਹੁਣ ਇਹਨਾਂ ਨੇ ਪਰਾਂ ਸਿੱਟ ਦੇਣਾ ਇਹ। ਕਿਉਂ ਫਿਰ ਪਸ਼ੂਆਂ ਨੂੰ ਆਪਾਂ ਤਾਂ ਨਹੀਂ ਪਾਉਂਦੇ ਹੈਗੇ, ਫਿਰ ਖਰਾਬ ਕਰਦਾ, ਫਿਰ ਕਾਹਨੂੰ ਮਿੱਟੀ ਵਾਲਾ ਚਲੋ ਪਾਉਣਾ ਹੈ ਨਾ। ਇਹ ਕਿਹੜਾ ਬਾਹਲਾ ਹੁੰਦਾ, ਇਹ ਥੋੜ੍ਹਾ ਹੀ ਹੁੰਦਾ ਹੁੰਦਾ ਇਹ, ਮਤਲਬ ਜਿੰਨੀ ਕਿ ਚਲੋ ਜਿੰਨੀ ਕੁ ਸਫਾਈ ਰਹੂਗੀ ਜਿੰਨੀ ਇਹ ਅਚਾਰ 'ਤੇ, ਉਨਾ ਵਧੀਆ ਰਹੂਗਾ ਇਹ। ਹੁਣ ਵਾਢਾ ਦੇਖ ਲਓ ਤੁਹਾਡੇ ਸਾਹਮਣੇ ਨਾ ਕਿੰਨਾ ਸੋਹਣਾ ਵਾਢਾ ਕਰਿਆ ਵਾ ਇਹ, ਇੱਕ ਸਾਰ ਵਾਢਾ ਲਾ ਕੇ ਐਨ ਵਧੀਆ ਐਨ ਪੱਟਿਆ ਅਚਾਰ, ਔਰ ਨਾਲੇ ਵਧੀਆ ਲੱਗਦਾ ਪੱਟਿਆ ਵਾ ਨਾਲੇ ਹੈ ਨਾ, ਜਦ ਸਫਾਈ ਕਰਕੇ ਆਉਂਦੇ ਨੇ ਇਹ ਸਰਦਾਰ ਜੀ ਹੁਣ। ਆਹ ਹੁਣ ਆਹ ਸਾਰੇ ਹੀ ਇਹਨਾਂ ਨੇ ਨਾ ਹੁਣ ਮਾੜਾ ਮਾੜਾ ਜਿਹੜਾ ਹਾਏ ਕੋਈ ਵੀ ਕੁਛ ਨਹੀਂ ਇੱਥੇ ਰਹਿਣ ਦੇਣੀ ਹੈਗੀ ਮਿੱਟੀ ਵੀ। ਆ ਚੰਗੀ ਤਰ੍ਹਾਂ ਐਨ ਖੁਰਚਤਾ, ਖੁਰਚ ਕੇ ਬਸ ਹੁਣ ਇਹ ਨਾ ਟੋਕਰੇ 'ਚ ਪਾ ਲੈਣਗੇ ਇਹਨੂੰ ਸਮਾਰ ਕੇ, ਫਿਰ ਬਾਅਦ 'ਚੋਂ ਸਾਰੇ ਕਿਤੇ ਨਾ ਇਹਨਾਂ ਨੇ ਝਾੜੂ ਮਾਰ ਦੇਣਾ।
ਚੰਗੀ ਤਰ੍ਹਾਂ। ਆਹ ਹੁਣ ਨਾ ਖੁਰਪੇ ਨਾਲ ਦੇਖ ਲਓ ਕਿੰਨਾ ਟਾਈਮ ਲੱਗ ਰਿਹਾ ਇਹਨੂੰ ਪੱਟ ਸਫਾਈ ਕਰਨੇ ਨੂੰ, ਹੈ ਨਾ। ਆਪਾਂ ਕਹਿੰਦੇ ਨਾ ਅਚਾਰ ਜੀ ਪੱਟ ਕੇ ਆਪਾਂ ਗੱਦ ਕੇ ਦੇਣ ਲਿਆਵਾਂਗੇ, ਫਿਰ ਵੀ ਟਾਈਮ ਤਾਂ ਲੱਗਦਾ ਹੀ ਹੈ, ਅਚਾਰ ਪੱਟਣ ਨੂੰ ਵੀ ਟਾਈਮ ਲੱਗਦਾ, ਕੱਖ ਵੱਢਣੇ ਨੂੰ ਵੀ ਉਨੇ ਟਾਈਮ ਲੱਗਦਾ। ਇਹ ਵੀ ਸਫਾਈ ਭਾਲਦਾ, ਜੇ ਆਪਾਂ ਇਹਨਾਂ ਦੀ ਸਫਾਈ ਰੱਖਾਂਗੇ। ਦੇਖੋ ਆ ਕਿੰਨੀ ਸੋਹਣੀ ਸਫਾਈ ਕਰੀ ਹੈ ਨਾ ਸਰਦਾਰ ਜੀ ਨੇ। ਆ ਦੇਖੋ ਰੜਕੇ ਇਹਨਾਂ ਨੇ ਐਨ ਸਿੰਬਰਤਾ, ਕਿੰਨਾ ਵਧੀਆ ਲੱਗਦਾ ਦੇਖ ਲਾ ਸਫਾਈ ਕਰੀ ਵੀ। ਮਤਲਬ ਐਨ ਚੰਗੀ ਤਰ੍ਹਾਂ ਹੁਣ ਰੜਕਾ ਐਨ ਸਮਾਰ ਕੇ ਮਾਰ ਦੇਣਾ। ਤੇ ਰੋਜ਼ ਡੇਲੀ ਇੱਕਣੀ ਕਰਦੇ ਨੇ ਇਹ, ਰੋਜ਼ ਇਹਨਾਂ ਡੇਲੀ ਜਦ ਵੀ ਅਚਾਰ ਪੱਟ ਕੇ ਲੈ ਕੇ ਆਉਣਾ, ਐਨ ਸਾਫ਼ ਐਨ ਸਫਾਈ ਨਾਲ ਲੈ ਕੇ ਆਉਣਾ ਪੱਟ ਕੇ, ਔਰ ਚੰਗੀ ਤਰ੍ਹਾਂ ਐਨ ਸਿੰਬਰ ਕੇ ਸਾਰਾ ਆਉਂਦੇ ਨੇ ਇਹ। ਐ ਕਿੰਨੀ ਸੋਹਣੀ ਸਫਾਈ ਕਰੀ ਹੈ, ਕਿੰਨਾ ਵਧੀਆ ਲੱਗ ਰਿਹਾ ਹੈ ਨਾ ਸਾਫ਼ ਕਰਿਆ ਵਾ ਅਚਾਰ, ਹੈ ਨਾ। ਆਹ ਦੇਖੋ, ਆਹ ਦੇ ਆਹ ਨਾ ਜੀ, ਹੁਣ ਇਹ ਜਿਹੜਾ ਹੈਗਾ ਇਹ ਬਸ ਇਹ ਨਾ ਮਤਲਬ ਟੋਕਰੀ 'ਚ ਪਾ ਲੈਣਾ ਇਹਨਾਂ ਨੇ, ਜਿਹੜਾ ਖਰਾਬ ਖਰਾਬ ਆ ਉਹ ਪਰਾਂ ਸਿੱਟ ਦੇਣਾ ਇਹਨਾਂ ਨੇ। ਇਹ ਆਪਾਂ ਪਸ਼ੂਆਂ ਨੂੰ ਨਹੀਂ ਪਾਉਂਦੇ ਕਿਉਂਕਿ ਅੱਧੀ ਕੁ ਟੋਕਰੀ ਉਹ ਹੁੰਦੀ ਹੈ, ਫਿਰ ਜ਼ਰੂਰੀ ਆਪਾਂ ਨੇ ਪਾਉਣਾ ਇਹ ਇਹ ਫਿਰ ਖਰਾਬ ਕਰਦਾ, ਤਾਂ ਕਰਕੇ ਆਪਾਂ ਇਹ ਇਹਨੂੰ ਹੁਣ ਨਾ ਉੱਧਰ ਪਰਾਂ ਸਿੱਟ ਦੇਣਗੇ ਇਹ ਸਰਦਾਰ ਜੀ ਦੇ। ਇਹ ਨਾ ਸਫਾਈ ਕਰੀ ਵੀ ਬਹੁਤ ਵਧੀਆ ਲੱਗਦੀ ਹੈ। ਦੇਖੋ ਜੀ ਕਿੰਨੀ ਸੋਹਣੀ ਲੱਗਦੀ ਹੈ ਸਫਾਈ ਕਰੀ ਵੀ। ਇਹ ਆ ਲਓ ਟੋਕਰੀ ਨਾ ਹੁਣ ਜਿਹੜਾ ਅੱਧਾ ਕੁ ਇਹ ਪਰਾਂ ਸਿੱਟੇ ਹੋਣਗੇ ਸਰਦਾਰ ਜੀ ਵੀ। ਐਨ ਗਰਮੀਆਂ ਦੇਖ ਕਿੰਨਾ ਸੋਹਣਾ ਲੱਗਦਾ ਹੈ ਅਚਾਰ ਪੱਟਿਆ ਵਾ, ਬਹੁਤ ਵਧੀਆ ਲੱਗਦਾ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ।